ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਦਿਨ ਥੋੜ੍ਹਾ ਜਿਹਾ ਸੋਹਣਾ ਸੀ ਤੇ ਮੈਂ ਸੋਚਿਆ ਜਿਹੜੇ ਕਿ ਮੈਂ ਪੰਛੀਆਂ ਦੇ ਆਲ੍ਹਣੇ ਪਿੱਛੇ ਬਣਾਏ ਹੋਏ ਨੇ, ਤੇ ਅੱਜ ਇਹਨਾਂ ਦੀ ਥੋੜ੍ਹੀ ਸਫਾਈ ਕਰ ਦਈਏ। ਤੇ ਕਿਉਂਕਿ ਦਿਨ ਵੀ ਸੋਹਣਾ ਹੈ ਤੇ ਅੱਜ ਟਾਈਮ ਵੀ ਹੈਗਾ ਆ, ਤੇ ਨਾਲ ਥੋੜ੍ਹੀ ਜਿਹੀ ਪੰਛੀਆਂ ਦੇ ਆਲ੍ਹਣਿਆਂ ਦੀ ਸਾਫ਼ ਸਫਾਈ ਵੀ ਕਰਨ ਵਾਲੀ ਹੋ ਗਈ ਆ। ਸੋ ਫਿਰ ਮੈਂ ਵੈਟ ਵਾਈਪਸ ਲੈ ਕੇ ਤੇ ਵੈਟ ਵਾਈਪਸ ਦੇ ਨਾਲ ਉਹਨਾਂ ਦੇ ਆਲ੍ਹਣੇ ਬਾਹਰੋਂ ਸਾਫ਼ ਕਰਨ ਜਾ ਰਹੀ ਆ। ਤੇ ਕਿਉਂਕਿ ਕਾਫੀ ਆਲ੍ਹਣੇ ਵੀ ਆ ਜਿਹੜੇ ਗੰਦੇ ਹੋ ਜਾਂਦੇ ਆ ਕਈ ਵਾਰੀ, ਤੇ ਫਿਰ ਇਹਨਾਂ ਦੀ ਸਾਫ਼ ਸਫਾਈ ਕਰਕੇ, ਆਹ ਦੇਖੋ, ਇਹ ਫੀਡਰ ਹੈਗੇ ਆ, ਆਹ ਬਰਡਸ ਫੀਡਰ ਹੈਗਾ ਤੇ ਇਹਦੇ ਵਿੱਚ ਆਪਾਂ ਖਾਣਾ ਪਾਇਆ ਹੋਇਆ, ਪਰ ਉਹ ਇੱਥੇ ਆ ਕੇ ਬਾਹਰ ਇੱਥੋਂ ਬੈਠ ਕੇ ਉਹ ਖਾਣਾ ਖਾਂਦੇ ਨੇ। ਤੇ ਫਿਰ ਮੈਂ ਸੋਚਿਆ ਤੇ ਇਹਦੇ ਵਿੱਚ ਖਾਣਾ ਆ ਕੇ ਡਿੱਗਦਾ ਆ ਤੇ ਫਿਰ ਖਾਣਾ ਵੇਸਟ ਨਹੀਂ ਹੁੰਦਾ, ਧਰਤੀ ਦੇ ਉੱਤੇ ਨਹੀਂ ਡਿੱਗਦਾ, ਇਹਦੇ ਵਿੱਚ ਆ ਕੇ ਡਿੱਗਦਾ ਆ। ਤੇ ਫਿਰ ਅੱਜ ਮੈਂ ਸੋਚਿਆ ਇਹਨੂੰ ਮੈਂ ਸਾਫ਼ ਕਰ ਦਿੰਦੀ ਆ, ਤੇ ਤਾਂ ਜੋ ਪੰਛੀਆਂ ਦੇ ਲਈ ਸਾਫ਼ ਸਫਾਈ ਵੀ ਜ਼ਰੂਰੀ ਹੈਗੀ ਆ, ਤੇ ਥੋੜ੍ਹਾ ਜਿਹਾ ਉਹਨਾਂ ਦੀ ਦੇਖਭਾਲ ਜਿਹੜੀ ਕਰਨੀ ਆ ਜ਼ਰੂਰੀ ਹੁੰਦੀ ਆ। ਸੋ ਸਾਫ਼ ਸਫਾਈ ਕਰਕੇ ਤੇ ਫਿਰ ਉਹ ਬੜੇ ਮਜ਼ੇ ਨਾਲ ਖਾਣਾ ਖਾ ਸਕਣਗੇ, ਤਾਂ ਜੋ ਉਹਨਾਂ ਨੂੰ ਕੋਈ ਜ਼ਿਆਦਾ ਬਿਮਾਰੀਆਂ ਵੀ ਨਾ ਲੱਗਣ। ਤੇ ਇਸ ਲਈ ਉਹਨਾਂ ਦੇ ਜਿਹੜੇ ਆਲ੍ਹਣੇ ਆ, ਉਹ ਮੈਂ ਥੋੜ੍ਹੇ ਜਿਹੇ ਸਾਫ਼ ਕਰਦੀ ਹੁੰਦੀ ਆ। ਜਿਸ ਦਿਨ ਵੀ ਆਪਾਂ ਨੂੰ ਜਦੋਂ ਵੀ ਛੁੱਟੀ ਹੁੰਦੀ ਆ, ਤੇ ਕੋਸ਼ਿਸ਼ ਕਰੀਦੀ ਆ ਕਿ ਇਹਨਾਂ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਕੀਤੀ ਜਾਵੇ ਤੇ ਥੋੜ੍ਹੇ ਜਿਹੇ ਚਮਕਾਏ ਵੀ ਜਾਣ। ਤੇ ਗਰਦ ਧੂੜ ਵਗੈਰਾ ਕਾਫੀ ਪੈ ਜਾਂਦੀ ਹੈ ਇਹਨਾਂ ਦੇ ਉੱਤੇ, ਤੇ ਫਿਰ ਆਪਾਂ ਨੂੰ ਥੋੜ੍ਹੀ ਇਹਨਾਂ ਦੀ ਸਾਫ਼ ਸਫਾਈ ਕਰਨੀ ਪੈਂਦੀ ਆ। ਇਹਦੇ ਤੇ ਲਿਖਿਆ ਹੋਮ ਸਵੀਟ ਹੋਮ। ਸੋ ਚਿੜੀਆਂ ਦਾ ਹੋਮ ਸਵੀਟ ਹੋਮ ਹੈਗਾ ਆ ਇਹ। ਤੇ ਇੱਥੇ ਜਦੋਂ ਮਰਜ਼ੀ ਉਹ ਠੰਡ ਦੇ ਮੌਸਮ ਵਿੱਚ, ਗਰਮੀ ਦੇ ਮੌਸਮ ਵਿੱਚ ਆ ਕੇ ਵਿੱਚ ਬੈਠ ਜਾਂਦੀਆਂ ਆ। ਤੇ ਕਈ ਵਾਰੀ ਇਹਨਾਂ ਦੇ ਉੱਤੇ ਸਪਾਈਡਰ ਵੈਬ ਵੀ ਲੱਗ ਜਾਂਦੇ ਆ। ਸਪਾਈਡਰ ਵੀ ਆਪਣੇ ਜਿਹੜੇ ਜਾਲੇ ਆ, ਮੱਕੜੀਆਂ ਆਪਣੇ ਜਾਲੇ ਲਾਉਣੇ ਸ਼ੁਰੂ ਕਰ ਦਿੰਦੀਆਂ। ਸੋ ਇਸ ਕਰਕੇ ਫਿਰ ਥੋੜ੍ਹੀ ਜਿਹੀ ਸਾਫ਼ ਸਫਾਈ ਕਰਨੀ ਪੈਂਦੀ ਆ। ਤੇ ਇਹਦੇ ਵਿੱਚ ਵੀ ਆਪਾਂ ਨੇ ਦਾਣੇ ਪਾਏ ਹੋਏ ਆ। ਆਹ ਦੇਖੋ, ਇਹਦੇ ਵਿੱਚ ਦਾਣੇ ਪਾ ਕੇ ਇੱਥੇ ਆਪਾਂ ਟੰਗਿਆ ਹੋਇਆ। ਤੇ ਇਸੇ ਤਰ੍ਹਾਂ ਹੀ ਆਹ ਵੀ ਸਾਫ਼ ਕਰਨ ਵਾਲਾ ਥੋੜ੍ਹਾ। ਤੇ ਇਹਦੇ ਵਿੱਚ ਵੀ ਇਹ ਫੀਡਰ ਹੈਗਾ। ਸੋ ਇਹਦੇ ਵਿੱਚ ਆਪਾਂ ਦਾਣਾ ਭਰ ਦਈਦਾ ਤੇ ਉਹ ਬਾਹਰੋਂ ਆ ਕੇ ਇੱਥੇ ਬਾਹਰ ਬੈਠ ਕੇ ਨਾ, ਇਹਦੇ ਉੱਤੇ ਬੈਠ ਕੇ ਖਾਂਦੀਆਂ ਆ ਚਿੜੀਆਂ।
ਪੰਛੀਆਂ ਨਾਲ ਪਿਆਰ ਵੀ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਖਾਣ ਪੀਣ ਦਾ ਥੋੜ੍ਹਾ ਜਿਹਾ ਸਾਧਨ ਸਾਨੂੰ ਕਰਨਾ ਚਾਹੀਦਾ, ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਤਾਂ ਜੋ ਉਹ ਪੁਰਾਣੀਆਂ ਜਿੰਨੀਆਂ ਵੀ ਚਿੜੀਆਂ ਨੇ, ਜਿਹੜੀਆਂ ਪੰਜਾਬ ਵਿੱਚ ਚਿੜੀਆਂ ਹੁੰਦੀਆਂ ਸੀ, ਹੁਣ ਉਹ ਇੱਥੇ ਯੂਕੇ ਵਿੱਚ ਵੀ ਹੈਗੀਆਂ ਆ, ਜਿਹੜੀਆਂ ਆਪਣੀਆਂ ਪਿਓਰ ਦੇਸੀ ਚਿੜੀਆਂ ਹੁੰਦੀਆਂ ਸੀ। ਤੇ ਕਾਫੀ ਚਿੜੀਆਂ ਇੱਥੋਂ ਉਹ ਖਾਣਾ ਖਾਣ ਆਉਂਦੀਆਂ ਆ। ਮੈਨੂੰ ਬੜੀ ਖੁਸ਼ੀ ਲੱਗਦੀ ਆ ਉਹ ਚਿੜੀਆਂ ਨੂੰ ਦੇਖ ਕੇ, ਬੜਾ ਚੰਗਾ ਲੱਗਦਾ ਆ ਤੇ ਮੈਨੂੰ ਲੱਗਦਾ ਆ ਕਿ ਇਹ ਚਿੜੀਆਂ ਮੇਰੇ ਪੰਜਾਬ ਤੋਂ ਮੈਨੂੰ ਮਿਲਣ ਆਈਆਂ ਨੇ।